ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਇੱਕ ਸ਼ਖਸ ਜੋ ਹੱਥ ਦੇ ਵਿੱਚ ਸ੍ਰੀ ਸਾਹਿਬ ਫੜ ਕੇ ਅਟੈਕ ਕਰਦਾ ਹੋਇਆ ਨਜ਼ਰ ਆਇਆ ਤੇ ਮੌਕੇ ਦੀ ਜਿਹੜੀ ਕਿ ਵੀਡੀਓ ਹੁਣ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਕਿ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਹੈ, ਸੰਗਤਾਂ ਦੇ ਉੱਪਰ ਅਟੈਕ ਕੀਤਾ ਜਾ ਰਿਹਾ ਤੇ ਤੇਜ਼ਧਾਰ ਹਥਿਆਰ ਉਸਦੇ ਹੱਥ ਦੇ ਵਿੱਚ ਫੜਿਆ ਹੋਇਆ ਗਿਆ। ਹਾਲਾਂਕਿ ਐਸਜੀਪੀਸੀ ਦੀ ਟਾਸਕ ਫੋਰਸ ਦੇ ਵੱਲੋਂ ਮੌਕੇ ਤੇ ਸਥਿਤੀ ਨੂੰ ਕਾਬੂ ਕੀਤਾ ਗਿਆ। ਉਕਤ ਸ਼ਖਸ ਨੂੰ ਜੱਫਾ ਪਾ ਕੇ ਜਿਹੜਾ ਕੀ ਹੈ ਕਾਬੂ ਕੀਤਾ ਗਿਆ ਤੇ ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਜਿਹੜੀ ਕਿ ਸਥਿਤੀ ਸੰਭਾਲ ਲਈ ਗਈ ਹੈ। ਕਾਬਲੇ ਜ਼ਿਕਰ ਹੈ ਕਿ ਆਪਰੇਸ਼ਨ ਬਲੂ ਸਟਾਰ ਦੀ ਅੱਜ ਜਿਹੜੀ ਕਿ ਬਰਸੀ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਰੱਖੇ ਗਏ ਨੇ, ਜਿੱਥੇ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਇਸੇ ਦੌਰਾਨ ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਰਦਾਸ ਕੀਤੀ ਜਾ ਰਹੀ ਹੁੰਦੀ ਹੈ ਤਾਂ ਇੱਕ ਜਿਹੜਾ ਕਿ ਦੇਖ ਸਕਦੇ ਹੋ ਨਿਹੰਗ ਸਿੰਘ ਦੱਸਿਆ ਜਾ ਰਿਹਾ ਉਕਤ ਸ਼ਖਸ, ਜਿਸ ਦੇ ਵੱਲੋਂ ਉੱਥੇ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਜਾਣਕਾਰੀ ਇਹ ਮਿਲੀ ਹੈ ਕਿ ਐਸਜੀਪੀਸੀ ਟਾਸਕ ਫੋਰਸ ਦੇ ਵੱਲੋਂ ਜਿਹੜਾ ਕੀ ਹੈ ਅੰਦਰ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਪੂਰੀ ਜਿਹੜੀ ਆ ਉਹ ਨਿਗਰਾਨੀ ਕੀਤੀ ਜਾ ਰਹੀ ਹੁੰਦੀ ਹੈ। ਸੰਗਤਾਂ ਨੂੰ ਤਰਤੀਬ ਵਾਈਜ਼ ਬਿਠਾਇਆ ਜਾ ਰਿਹਾ ਹੁੰਦਾ ਕਿ ਇਸੇ ਦੌਰਾਨ ਜਿਹੜਾ ਕਿ ਦੱਸਿਆ ਜਾ ਰਿਹਾ ਇੱਕ ਸ਼ਖਸ ਇੱਕ ਸਾਈਡ ਤੋਂ ਜਿਹੜਾ ਕਿ ਜੰਗਲੇ ਦੀ ਕੁੰਡੀ ਖੋਲ ਕੇ ਅੰਦਰ ਆਉਣ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਬਾਅਦ ਇਸ ਨੂੰ ਰੋਕਿਆ ਜਾਂਦਾ ਤੇ ਤਲਖੀ ਭਰਿਆ ਮਾਹੌਲ ਬਣ ਜਾਂਦਾ ਤੇ ਉਕਤ ਸ਼ਖਸ ਜਿਹੜਾ ਕਿ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਕੇ ਫਿਰ ਸ਼੍ਰੀ ਸਾਹਿਬ ਦੇ ਨਾਲ ਹਮਲਾ ਕਰਨ ਦੀ ਜੋ ਹੈ ਕੋਸ਼ਿਸ਼ ਕਰਦਾ, ਜਿਸ ਕਰਕੇ ਉੱਥੇ ਜੋ ਮਾਹੌਲ ਹੈ ਕਾਫੀ ਜ਼ਿਆਦਾ ਦਹਿਸ਼ਤ ਭਰਿਆ ਬਣ ਜਾਂਦਾ। ਦੇਖ ਸਕਦੇ ਹੋ ਕਿ ਕਿਵੇਂ ਇੱਕ ਸ਼ਖਸ ਦੇ ਵੱਲੋਂ ਹਮਲਾ ਕਰਨ ਦੀ ਜਿਹੜੀ ਕਿ ਉਹ ਕੋਸ਼ਿਸ਼ ਕੀਤੀ ਜਾ ਰਹੀ ਹੁੰਦੀ ਹੈ, ਪਰ ਜਿਹੜੀ ਐਸਜੀਪੀਸੀ ਦੀ ਟਾਸਕ ਫੋਰਸ ਹੈ ਉਸ ਦੇ ਵੱਲੋਂ ਉਸ ਸ਼ਖਸ ਨੂੰ ਮੌਕੇ ਦੇ ਉੱਪਰ ਕਾਬੂ ਕਰ ਲਿਆ ਜਾਂਦਾ, ਸਥਿਤੀ ਨੂੰ ਸੰਭਾਲ ਲਿਆ ਗਿਆ ਤੇ ਬਹੁਤ ਜ਼ਿਆਦਾ ਜਿਹੜਾ ਕੀ ਹੈ ਇੱਥੇ ਜਿਹੜੇ ਕਿ ਇਹ ਮਾਹੌਲ ਖਰਾਬ ਨਾ ਹੋਵੇ ਇਸ ਤੋਂ ਪਹਿਲਾਂ ਹੀ ਜਿਹੜੀ ਕੀ ਹੈ ਪੂਰੀ ਸਥਿਤੀ ਸੰਭਾਲ ਲਈ ਗਈ ਹੈ। ਇਸੇ ਖਬਰ ਤੇ ਵਧੇਰੇ ਅਪਡੇਟ ਲਈ ਰੁਖ ਕਰਦੇ ਹਾਂ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਲਲਿਤ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਸੋ ਲਲਿਤ, ਹੰਗਾਮਾ ਹੋਇਆ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ, ਕੌਣ ਹੈ ਸ਼ਖਸ, ਕਿਉਂ ਇਸ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ?
ਜੀ ਜੀ ਬਿਲਕੁਲ ਜੀ, ਹੰਗਾਮਾ ਜ਼ਰੂਰ ਹੋਇਆ ਹੈ। ਸੰਗਤ ਨਤਮਸਤਕ ਹੋਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਸੀ ਅਤੇ ਅੱਜ ਇਹ ਘੱਲੂਘਾਰਾ ਮਨਾਇਆ ਜਾ ਰਿਹਾ ਸੀ।
ਜੀ।
ਥੋੜੀ ਜਿਹੀ ਗੱਲ ਨੂੰ ਲੈ ਕੇ ਕਿਸ ਗੱਲ ਨੂੰ ਉਹਨਾਂ ਦਾ ਵਿਰੋਧ ਹੋਇਆ, ਉਹ ਹਜੇ ਤੱਕ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਆਈ, ਪਰ ਇੱਕ ਨੌਜਵਾਨ ਵੱਲੋਂ ਪੂਰਾ ਹੰਗਾਮਾ ਕੀਤਾ ਗਿਆ। ਅੰਦਰਲੇ ਜਿਹੜੇ ਸ਼ੀਸ਼ੇ ਆ ਉਹ ਵੀ ਤੋੜ ਦਿੱਤੇ ਗਏ, ਹੱਥ ਦੇ ਵਿੱਚ ਉਹ ਕਿਰਪਾਨ ਫੜ ਕੇ ਭੱਜਦਾ ਹੋਇਆ ਵੀ ਸਾਫ਼ ਨਜ਼ਰ ਆਇਆ ਹੈ। ਪਰ ਉੱਥੇ ਹੀ ਜੋ ਦਰਬਾਰ ਸਾਹਿਬ ਦੇ ਮੁਲਾਜ਼ਮ ਨੇ ਉਹਨਾਂ ਨੂੰ ਮੀਡੀਆ ਤੋਂ ਕਵਰੇਜ ਕਰਨ ਤੋਂ ਵੀ ਅੰਦਰ ਰੋਕਿਆ ਗਿਆ ਕਿ ਕਿਸੇ ਤਰ੍ਹਾਂ ਦਾ ਜੋ ਹੰਗਾਮਾ ਹੋ ਰਿਹਾ ਹੈ ਦੁਨੀਆ ਤੱਕ ਨਾ ਪਹੁੰਚ ਸਕੇ, ਉਸ ਨੂੰ ਲੈ ਕੇ ਮੀਡੀਆ ਦੇ ਕੈਮਰੇ ਵੀ ਬੰਦ ਕਰਾ ਦਿੱਤੇ ਗਏ। ਇਸ ਗੱਲ ਨੂੰ ਲੈ ਕੇ ਇੱਕ ਨੌਜਵਾਨ ਵੱਲੋਂ
ਹਾਲਾਂਕਿ ਟਕਰਾਅ ਵਾਲੀ ਸਥਿਤੀ ਬਣੀ ਕਿਉਂ ਹੈ, ਕਿਉਂ ਅਜਿਹੀ ਜਿਹੜੀ ਕੀ ਹੈ ਸਥਿਤੀ ਬਣੀ ਹੈਗੀ, ਕੁਝ ਪਤਾ ਚੱਲ ਸਕਿਆ?
ਜੀ ਜੀ ਬਿਲਕੁਲ ਜੀ, ਜਦੋਂ ਵੀ ਘੱਲੂਘਾਰਾ ਆਉਂਦਾ ਹੈ ਸਿੱਖ ਜਥੇਬੰਦੀਆਂ ਵੱਲੋਂ ਹਮੇਸ਼ਾ ਹੀ ਜੋ ਸ੍ਰੀ ਦਰਬਾਰ ਸਾਹਿਬ ਦੇ ਮੁਲਾਜ਼ਮ ਨੇ ਉਹਨਾਂ ਦੇ ਨਾਲ ਉਹਨਾਂ ਦੀ ਟਕਰਾਅ ਹਲਕੀ ਜ਼ਰੂਰ ਹੁੰਦੀ ਹੈ, ਪਰ ਇਸ ਵਾਰ ਤਕਰਾਰ ਥੋੜੀ ਜ਼ਿਆਦਾ ਹੋਈ ਹੈ। ਅੰਦਰ ਜੋ ਸ਼ੀਸ਼ੇ ਆ ਉਹ ਵੀ ਤੋੜੇ ਗਏ ਨੇ ਅਤੇ ਉਸ ਸਿੱਖ ਨੌਜਵਾਨ ਨੂੰ ਉਸ ਤੋਂ ਬਾਅਦ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਸ ਕਾਰਨ ਨੂੰ ਲੈ ਕੇ
ਸੋ ਪਹਿਚਾਣ ਹੋ ਪਾਈ ਹੈ ਉਕਤ ਸ਼ਖਸ ਦੀ, ਕੌਣ ਹੈ ਉਹ ਸ਼ਖਸ, ਕੀ ਕਿੱਥੋਂ ਦਾ ਰਹਿਣ ਵਾਲਾ, ਕੀ ਨਾਮ ਹੈ ਉਸ ਦਾ, ਕੁਝ ਪਤਾ ਚੱਲ ਸਕਿਆ?
ਨਹੀਂ ਜੀ, ਹਜੇ ਇਸ ਦੀ ਕੋਈ ਵੀ ਜਾਣਕਾਰੀ ਨਾ ਦਰਬਾਰ ਸਾਹਿਬ ਦੇ ਮੁਲਾਜ਼ਮਾਂ ਵੱਲੋਂ ਸਾਂਝੀ ਕੀਤੀ ਗਈ ਹੈ, ਨਾ ਹੀ ਹਜੇ ਤੱਕ ਕਿਸੇ ਪੁਲਿਸ ਮੁਲਾਜ਼ਮ ਵੱਲੋਂ ਸਾਂਝੀ ਕੀਤੀ ਗਈ ਕਿ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਾਂ ਨਹੀਂ ਕੀਤਾ ਗਿਆ, ਉਸ ਦਾ ਨਾਮ ਕੀ ਹੈ, ਅਜੇ ਤੱਕ ਉਸ ਦਾ ਨਾਮ ਵੀ ਬਿਲਕੁਲ ਸਾਹਮਣੇ ਨਹੀਂ ਆਇਆ। ਬਸ ਥੋੜੀ ਜਿਹੀ ਵੀਡੀਓ ਉਹਦੀ ਜ਼ਰੂਰ ਸਾਹਮਣੇ ਆਈ ਹੈ ਜੋ ਸਿੱਖ ਨੌਜਵਾਨ ਉੱਤੇ ਹੱਥ ਦੇ ਵਿੱਚ ਕਿਰਪਾਨ ਫੜ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ।
ਜੀ। ਸੋ ਲਲਿਤ, ਇਹ ਇਕੱਲਾ ਹੀ ਨੌਜਵਾਨ ਇੱਥੇ ਆਇਆ ਸੀ ਜਾਂ ਇਸ ਦੇ ਹੋਰ ਸਾਥੀ ਵੀ ਇੱਥੇ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਨ?
ਹੋਰ ਸਾਥੀ ਹੋ ਸਕਦੇ ਨੇ, ਪਰ ਜੇ ਵੀਡੀਓ ਦੇਖੀ ਜਾਵੇ ਤਾਂ ਵੀਡੀਓ ਦੇ ਵਿੱਚ ਸਿੱਖ ਨੌਜਵਾਨ ਇਕੱਲਾ ਹੀ ਸਿੱਖ ਨੌਜਵਾਨ ਭੱਜਦਾ ਹੱਥ ਹੱਥ 'ਚ ਕਿਰਪਾਨ ਫੜ ਕੇ ਭੱਜਦਾ ਹੋਇਆ ਨਜ਼ਰ ਆ ਰਿਹਾ। ਇਸ ਦੇ ਹੋਰ ਸਾਥੀ ਹੋ ਸਕਦੇ ਨੇ, ਪਰ ਜਿਸ ਸਮਾਂ ਇਹ ਘਟਨਾ ਹੋਈ ਹੈ ਉਸ ਦੇ ਲਾਗੇ ਇਸ ਤਰ੍ਹਾਂ ਦਾ ਕੋਈ ਵੀ ਇਸ ਦਾ ਸਾਥੀ ਨਜ਼ਰ ਨਹੀਂ ਆ ਰਿਹਾ ਸੀ।
ਸੋ ਲਲਿਤ, ਜਿਸ ਤਰ੍ਹਾਂ ਨਾਲ ਅਟੈਕ ਕੀਤੇ ਗਏ ਹੈਗੇ ਨੇ, ਹੱਥ ਦੇ ਵਿੱਚ ਕਿਰਪਾਨ ਫੜੀ ਹੋਈ ਹੈ, ਭੱਜਦਾ ਹੋਇਆ ਨਜ਼ਰ ਆ ਰਿਹਾ, ਕੀ ਕੋਈ ਜ਼ਖਮੀ ਵੀ ਹੋਇਆ ਇਸ ਹਮਲੇ ਦੇ ਵਿੱਚ ਜਾਂ ਫਿਰ ਗਨੀਮਤ ਬਚਾ ਰਿਹਾ ਹੈਗਾ?
ਤੇ ਜ਼ਖਮੀ ਜ਼ਖਮੀ ਦੀ ਜ਼ਖਮੀ ਕੋਈ ਨਹੀਂ ਹੋਇਆ ਤੇ ਨਾ ਹੀ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਕਿ ਕਿਸੇ ਦੇ ਕਿਰਪਾਨ ਵੱਜੀ ਹੈ। ਜਦੋਂ ਉਹ ਇੱਕ ਨੌਜਵਾਨ ਕਿਰਪਾਨ ਲੈ ਕੇ ਭੱਜਦਾ ਹੈ ਤੇ ਉਸ ਤੋਂ ਬਾਅਦ ਜੋ ਮੁਲਾਜ਼ਮ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਉਹ ਵੀ ਅੱਗੇ ਲਾ ਕੇ ਭੱਜਦੇ ਹੋਏ ਨਜ਼ਰ ਆਏ ਨੇ, ਪਰ ਜ਼ਖਮੀ ਦੀ ਕੋਈ ਜ਼ਖਮੀ ਹੋਇਆ ਜਾਂ ਨਹੀਂ ਹੋਇਆ ਇਸ ਦੀ ਕੋਈ ਵੀ ਜਾਣਕਾਰੀ ਹਜੇ ਤੱਕ ਸਾਂਝੀ ਨਹੀਂ ਕੀਤੀ ਗਈ।
ਸੋ ਧੰਨਵਾਦ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਉਕਤ ਸ਼ਖਸ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈਗੀ ਹੈ ਤਾਂ ਜ਼ਾਹਰ ਜੀ ਗੱਲ ਹੈ ਕਿ ਇਸ ਨੂੰ ਲੈ ਕੇ ਹੁਣ ਉਸ ਦੇ ਖਿਲਾਫ ਐਕਸ਼ਨ ਵੀ ਲਿਆ ਜਾਵੇਗਾ। ਹਾਲਾਂਕਿ ਜੋ ਸਥਿਤੀ ਨੂੰ ਸੰਭਾਲਿਆ ਜਾਂਦਾ ਹੈਗਾ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸੇਵਾਦਾਰ ਹੈਗੇ ਨੇ, ਟਾਸਕ ਫੋਰਸ ਦੇ ਸੇਵਾਦਾਰ ਹੈਗੇ ਨੇ, ਉਹਨਾਂ ਦੇ ਵੱਲੋਂ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜਿਹੜੀ ਕਿ ਆਪਣੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਤਸਵੀਰਾਂ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਜਿਹੜੀਆਂ ਕਿ ਪਹੁੰਚੀਆਂ ਹੋਈਆਂ ਨੇ। ਘੱਲੂਘਾਰਾ ਦਿਵਸ ਜਿਹੜਾ ਕਿ ਅੱਜ ਮਨਾਇਆ ਜਾ ਰਿਹਾ ਹੈਗਾ, ਅਰਦਾਸ ਕੀਤੀ ਗਈ ਹੈਗੀ ਹੈ, ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਹੈਗੇ ਨੇ ਅਤੇ ਐਸਜੀਪੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਦਾ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਜਿਹੜਾ ਕੀ ਹੈਗਾ ਆ ਉਹਨਾਂ ਦਾ ਵਿਰੋਧ ਜ਼ਰੂਰ ਹੋਇਆ ਸੀ ਕਿ ਸ਼ਹੀਦਾਂ ਦੇ ਪਰਿਵਾਰ ਜਿਹੜੇ ਕਿ ਉਹਨਾਂ ਨੇ ਸਨਮਾਨ ਲੈਣ ਤੋਂ ਇਨਕਾਰ ਕਰ ਦਿੱਤਾ ਜਾਂਦਾ, ਪਰ ਜੋ ਤਲਖੀ ਭਰਿਆ ਮਾਹੌਲ ਬਣਦਾ ਧੂਮਾ ਦੇ ਜਿਹੜੇ ਕੀ ਹੈਗਾ ਵਿਰੋਧਤਾ ਦੀਆਂ ਚਰਚਾਵਾਂ ਦੇ ਵਿਚਾਲੇ, ਹਾਲਾਂਕਿ ਸਥਿਤੀ ਨੂੰ ਸੰਭਾਲਦਿਆਂ ਹੋਇਆਂ ਹਾਲਾਂਕਿ ਦੱਸਿਆ ਜਾ ਰਿਹਾ ਕਿ ਕਾਰਜਕਾਰੀ ਜਥੇਦਾਰ ਗੜਗੱਜ ਦੇ ਵੱਲੋਂ ਜਿਹੜਾ ਕਿ ਕੌਮ ਦੇ ਨਾਲ ਸੰਦੇਸ਼ ਜਾਰੀ ਤਾਂ ਨਹੀਂ ਕੀਤਾ ਗਿਆ, ਨਹੀਂ ਦਿੱਤਾ ਗਿਆ ਸੰਦੇਸ਼, ਪਰ ਅਰਦਾਸ ਜ਼ਰੂਰ ਕੀਤੀ ਗਈ ਹੈਗੀ ਹੈ। ਪਰ ਇਸ ਦੌਰਾਨ ਜਿਹੜੀ ਕਿ ਦੂਜੇ ਪਾਸੇ ਤਸਵੀਰ ਨਿਕਲ ਕੇ ਆਂਦੀ ਹੈ ਸ਼੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਹੰਗਾਮਾ ਕੀਤਾ ਗਿਆ ਅਤੇ ਹੁਣ ਇਹ ਪੂਰਾ ਜਿਹੜਾ ਕਿ ਮਾਮਲਾ ਹੈ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਆਖਰਕਾਰ ਇਹ ਨੌਜਵਾਨ